ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਦਲਜੀਤ ਦੋਸਾਂਝ ਦੇ ਇਸ ਗਾਣੇ ਨੂੰ ਲੈ ਕੇ ਕਾਫੀ ਵਿਵਾਦ ਵੀ ਛਿੜਿਆ ਸੀਗਾ ਤੇ ਹੁਣ ਵਿਵਾਦ ਛਿੜ ਗਿਆ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਹੜੇ ਕਿ ਗਿੱਲ ਹਲਕੇ ਤੋਂ ਜੀਵਨ ਸਿੰਘ ਸੰਗੋਵਾਲੀਆ ਹੈ, ਉਹਨਾਂ ਦੇ ਪੁੱਤਰ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਪੁੱਤਰ ਵੀ ਇਸੇ ਤਰੀਕੇ ਫਾਇਰ ਕਰਦੇ ਹੈ, ਉਹਨਾਂ ਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਕਾਨੂੰਨ ਅਨੁਸਾਰ ਚੱਲਣ ਵਾਲੀ ਪਾਰਟੀ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹਰ ਕੰਮ ਕਰਨ ਵਾਲੀ ਪਾਰਟੀ ਹੈ ਤੇ ਕਹਿੰਦੇ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਜੇਕਰ ਕੋਈ ਰਿਸ਼ਵਤ ਖੋਰੀ ਕਰੂਗਾ, ਜੇਕਰ ਕੋਈ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ। ਪੰਜਾਬ ਸਰਕਾਰ ਨੇ ਬੀਤੇ ਦਿਨੀ ਇੱਕ ਰੂਲ ਕੱਢਿਆ ਸੀਗਾ ਤੇ ਉਸ ਤੋਂ ਬਾਅਦ ਲਗਭਗ ਪੂਰੇ ਦੇਸ਼ ਦੇ ਵਿੱਚ ਹੀ ਇਹ ਕਾਨੂੰਨ ਹੈਗਾ ਕਿ ਕੋਈ ਵੀ ਹਥਿਆਰਾਂ ਦਾ ਪ੍ਰਦਰਸ਼ਨ ਨਹੀਂ ਕਰੂਗਾ। ਪਰ ਇੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਫਰਜ਼ੰਦ ਕਾਕਾ ਜਗਪਾਲ ਸਿੰਘ ਜੀ ਸ਼ਰੇਆਮ ਇੱਕ ਪਾਰਟੀ ਦੇ ਵਿੱਚ ਫਾਇਰ ਕਰਦੇ ਹੋਏ ਦਿਖਾਈ ਦੇ ਰਹੇ ਹੈ। ਆਪਣੇ ਪਿਸਟਲ ਦੇ ਨਾਲ ਉਹ ਹਵਾਈ ਫਾਇਰ ਕਰ ਰਹੇ ਹੈ। ਦਰਅਸਲ ਇਹ ਮਾਮਲਾ ਪੂਰਾ ਗਿੱਲ ਇਲਾਕੇ ਦੇ ਵਿੱਚ ਇੱਕ ਵਿਆਹ ਦੀ ਪਾਰਟੀ ਦਾ ਹੈ। ਵਿਆਹ ਦੀ ਰਿਸੈਪਸ਼ਨ ਪਾਰਟੀ ਚੱਲ ਰਹੀ ਸੀ, ਜਿਸ ਦੇ ਵਿੱਚ ਵਿਧਾਇਕ ਸਾਹਿਬ ਦੇ ਦੋਨੇ ਪੁੱਤਰ ਪਹੁੰਚੇ ਸੀਗੇ, ਇੱਕ ਦਵਿੰਦਰ ਸਿੰਘ ਤੇ ਦੂਸਰਾ ਜਗਪਾਲ ਸਿੰਘ। ਤੇ ਜੋ ਇਹ ਕੁੜਤੇ ਪਜਾਮੇ ਦੇ ਵਿੱਚ ਪੱਗ ਬੰਨੀ ਨਜ਼ਰ ਆ ਰਿਹਾ, ਇਹ ਜਗਪਾਲ ਸਿੰਘ ਛੋਟਾ ਫਰਜ਼ੰਦ ਹੈ ਜੀਵਨ ਸਿੰਘ ਸੰਗੋਵਾਲੀਆ ਦਾ, ਜਿਹੜਾ ਕਿ ਪਿਸਟਲ ਕੱਢਦਾ ਤੇ ਹਵਾ ਦੇ ਵਿੱਚ ਫਾਇਰ ਕਰਦਾ। ਡੀਜੇ ਦੇ ਕੋਲ ਜਾ ਕੇ ਅਕਸਰ ਦੇਖਿਆ ਜਾਂਦਾ ਕਿ ਵਿਆਹਾਂ ਦੇ ਵਿੱਚ ਅਜਿਹੀਆਂ ਤਸਵੀਰਾਂ ਦਾਰੂ ਪੀ ਕੇ ਖੋਰੂ ਪਾਉਂਦੇ ਹੋਈਆਂ ਦੀਆਂ ਆਉਂਦੀਆਂ ਤੇ ਆਪਣੀ ਪ੍ਰਭਾਵ ਛੱਡਣ ਦੇ ਲਈ, ਆਪਣੀ ਚੜ੍ਹਤ ਦਿਖਾਉਣ ਦੇ ਲਈ ਅਜਿਹੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਵਿਆਹਾਂ ਦੇ ਵਿੱਚ। ਇੱਕ ਯਾਦ ਹੋਣਾ, ਚਿੱਤ ਚਿੱਤ ਹੋਣਾ ਸਭ ਨੂੰ, ਬਠਿੰਡੇ ਦੇ ਵਿੱਚ ਇਸੇ ਤਰੀਕੇ ਇੱਕ ਡਾਂਸਰ ਦੀ ਮੌਤ ਹੋ ਗਈ ਸੀ, ਜਿਸ ਦੇ ਸਿਰ ਦੇ ਵਿੱਚ ਜਾ ਕੇ ਗੋਲੀ ਵੱਜੀ ਸੀ ਜਦੋਂ ਸਟੇਜ ਦੇ ਥੱਲੋਂ ਫਾਇਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਰਕਾਰ ਸਖਤ ਹੋਈ ਸੀਗੀ, ਪੈਲਸਾਂ ਦੇ ਵਿੱਚ ਪਾਬੰਦੀਆਂ ਲਾ ਦਿੱਤੀਆਂ ਸੀ ਪੂਰਨ ਤੌਰ ਤੇ ਹਥਿਆਰ ਨਹੀਂ ਲੈ ਕੇ ਜਾਣੇ। ਹਾਲਾਂਕਿ ਪਾਬੰਦੀਆਂ ਤਾਂ ਪਹਿਲਾਂ ਆਉਂਦੀਆਂ ਸੀ, ਪਰ ਉਸ ਤੋਂ ਬਾਅਦ ਸਖਤ ਹੋ ਗਈ ਸੀ। ਫਿਰ ਸਿੱਧੂ ਮੂਸੇਵਾਲੇ ਦੇ ਕੇਸ ਤੋਂ ਬਾਅਦ ਤਾਂ ਬਿਲਕੁਲ ਹਥਿਆਰਾਂ ਦੇ ਪ੍ਰਦਰਸ਼ਨੀ ਤੇ ਪਾਬੰਦੀ ਲੱਗ ਗਈ ਸੀਗੀ ਤੇ ਕੋਈ ਵੀ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ ਆਪਣੇ ਹਥਿਆਰ ਦੇ ਨਾਲ ਫੋਟੋ ਪਾ ਦਿੰਦਾ, ਤਸਵੀਰ ਪਾ ਦਿੰਦਾ, ਉਸ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ, ਨਾਲ ਦੀ ਨਾਲ ਗ੍ਰਿਫਤਾਰ ਕੀਤਾ ਜਾਂਦਾ। ਪਰ ਇਹ ਜਗਪਾਲ ਸਿੰਘ ਹੋਣਾ ਦੀ, ਜਿਹੜੇ ਕਿ ਵਿਧਾਇਕ ਸਾਹਿਬ ਦੇ ਫਰਜ਼ੰਦ ਨੇ, ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਖੂਬ ਵਾਇਰਲ ਹੋ ਰਹੀ ਹੈ। ਵਾਇਰਲ ਹੋਣ ਤੋਂ ਬਾਅਦ ਚਰਚਾ ਦੇ ਵਿੱਚ ਆਏ ਕਿ ਇਹ ਵਾਕਿਆ ਹੀ ਆਮ ਆਦਮੀ ਹੈ ਜਾਂ ਖਾਸ ਆਦਮੀ ਹੈ। ਜੇਕਰ ਆਮ ਆਦਮੀ ਹੁੰਦੇ ਤਾਂ ਕਹਿੰਦੇ ਪੁਲਿਸ ਨਾਲ ਦੀ ਨਾਲ ਪਰਚਾ ਦਰਜ ਕਰ ਲੈਂਦੀ, ਨਾਲ ਦੀ ਨਾਲ ਗ੍ਰਿਫਤਾਰੀ ਵੀ ਪਾ ਲੈਂਦੀ, ਉਸ ਤੋਂ ਬਾਅਦ ਇਨਕੁਆਇਰੀ ਹੁੰਦੀ। ਕਿਉਂਕਿ ਵਿਧਾਇਕ ਸਾਹਿਬ ਇੱਥੇ ਤਰਕ ਦੇ ਰਹੇ ਹੈ। ਵਿਧਾਇਕ ਸਾਹਿਬ ਕੀ ਕਹਿ ਰਹੇ ਆ? ਵਿਧਾਇਕ ਸਾਹਿਬ ਕਹਿੰਦੇ ਇਹ ਤਾਂ ਨਕਲੀ ਪਿਸਤੌਲ ਹੈ, ਇਹ ਨਕਲੀ ਪਿਸਤੌਲ ਹੈ ਜਿਹੜਾ ਕਿ ਦੀਵਾਲੀ ਤੇ ਆਮ ਮਿਲ ਜਾਂਦਾ, ਖਿਡੌਣਾ ਪਿਸਤੌਲ ਹੈ।
ਪਰ ਮੋਟੇ-ਮੋਟੇ ਤੌਰ ਤੇ ਜਿੰਨੀ ਕੁ ਸਮਝ ਆਉਂਦੀ ਹੈ, ਉਹ ਖਿਡੌਣਾ ਪਿਸਤੌਲ ਤਾਂ ਨਜ਼ਰ ਨਹੀਂ ਆ ਰਿਹਾ, ਉਹ ਨਕਲੀ ਤੋਏ ਪਿਸਤੌਲ ਤਾਂ ਨਜ਼ਰ ਲੱਗ ਨਹੀਂ ਰਿਹਾ, ਕਿਉਂਕਿ ਦਵਿੰਦਰ ਸਿੰਘ ਜਿਹੜੇ ਵੱਡੇ ਕਾਕਾ ਜੀ ਹੈ ਵਿਧਾਇਕ ਸਾਹਿਬ ਦੇ, ਉਹ ਆਪਣੇ ਛੋਟੇ ਭਰਾ ਜਗਪਾਲ ਦੇ ਮੋਢੇ ਤੇ ਹੱਥ ਵੀ ਰੱਖਦੇ ਆ ਕਿ ਬਹੁਤ ਹੋ ਗਿਆ, ਹੁਣ ਨਾ ਚਲਾ। ਮਤਲਬ ਕਿ ਇੱਕ ਬਕਾਇਦਾ ਵੀਡੀਓ ਬਣਾਈ ਜਾਂਦੀ ਹੈ, ਆਪਣਾ ਪ੍ਰਭਾਵ ਪਾਇਆ ਜਾਂਦਾ ਹੈ, ਫਾਇਰ ਕੀਤਾ ਜਾਂਦਾ। ਉਸ ਤੋਂ ਬਾਅਦ ਦੂਸਰੇ ਕਾਕਾ ਜੀ ਸਮਝਾਉਂਦੇ ਆ, ਕਿਉਂਕਿ ਸ਼ਾਇਦ ਉਹਨਾਂ ਨੂੰ ਕੀ ਸਮਝ ਆ ਗਈ ਸੀ ਕਿ ਇਸ ਤਰੀਕੇ ਦੇ ਨਾਲ ਸਮੱਸਿਆ ਹੋ ਜੂਗੀ। ਜੇਕਰ ਖਿਡੌਣਾ ਸੀ ਤਾਂ ਖਿਡੌਣੇ ਤੋਂ ਖੇਡਣ ਤੋਂ ਕਿਉਂ ਰੋਕਿਆ ਫਿਰ ਵੱਡੇ ਕਾਕਾ ਜੀ ਨੇ? ਜਾਂ ਪਤਾ ਲੱਗ ਗਿਆ ਸੀਗਾ ਕਿ ਇਹ ਵੀਡੀਓ ਬਣ ਗਈ ਹੈ, ਇਹ ਵਾਇਰਲ ਹੋ ਜੂਗੀ ਤੇ ਸਮੱਸਿਆ ਆਊਗੀ, ਪਾਪਾ ਜੀ ਸਾਡੇ ਵਿਧਾਇਕ ਨੇ ਤੇ ਵਿਧਾਇਕ ਦੇ ਉੱਪਰ ਸਵਾਲ ਖੜੇ ਹੋਣਗੇ ਕਿ ਛੋਟੇ ਕਾਕਾ ਜੀ ਤੇ ਵੱਡੇ ਕਾਕਾ ਜੀ ਤਾਂ ਬਦਮਾਸ਼ੀਆਂ ਕਰਦੇ ਫਿਰਦੇ ਆ, ਪ੍ਰਭਾਵ ਪਾਉਂਦੇ ਫਿਰਦੇ ਆ, ਉਹਨਾਂ ਦਾ ਪੁਲਿਸ ਕੁਝ ਨਹੀਂ ਵਿਗਾੜ ਸਕਦੀ। ਤੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਵਿਧਾਇਕ ਸਾਹਿਬ ਦੇ ਫਰਜ਼ੰਦ ਨੂੰ ਬੁਲਾਇਆ ਥਾਣੇ ਦੇ ਵਿੱਚ ਤੇ ਉਹ ਹਥਿਆਰ ਵੀ ਸੱਦਿਆ। ਤੇ ਹੁਣ ਸਵਾਲ ਪੁਲਿਸ ਨੂੰ ਹੈ। ਏਸੀਪੀ ਹਰਜਿੰਦਰ ਸਿੰਘ ਦਾ ਬਿਆਨ ਜਿਹੜਾ ਆਇਆ ਸਾਹਮਣੇ, ਤੇ ਪੁਲਿਸ ਨੂੰ ਸਵਾਲ ਹੈ, ਤੁਸੀਂ ਤਾਂ ਜੇਕਰ ਕੋਈ ਫੋਟੋ ਵੀ ਪਾ ਦਿੰਦਾ ਸੀ, ਚਾਹੇ ਉਹ ਖਿਡੌਣਾ ਸੀ, ਚਾਹੇ ਉਹ ਕੁਝ ਵੀ ਸੀਗਾ, ਤੁਸੀਂ ਤਾਂ ਉਸ ਦੇ ਉੱਪਰ ਐਫ ਆਰ ਪਾ ਕੇ ਨਾਲ ਦੀ ਨਾਲ ਗ੍ਰਿਫਤਾਰੀਆਂ ਵੀ ਪਾ ਦਿੰਦੇ ਸੀਗੇ। ਤੇ ਇੱਥੇ ਕਾਕਾ ਜੀ ਵਿਧਾਇਕ ਹੈ, ਖਾਸ ਆਦਮੀ ਦੇ, ਵੈਸੇ ਤਾਂ ਆਮ ਆਦਮੀ ਪਾਰਟੀ ਹੈ, ਪਰ ਇੱਥੇ ਖਾਸ ਆਦਮੀ ਇਸ ਕਰਕੇ ਹੋ ਜਾਂਦਾ ਕਿ ਤੁਸੀਂ ਉਹਨਾਂ ਤੇ ਪਰਚਾ ਨਹੀਂ ਪਾਉਣਾ, ਕਿਉਂਕਿ ਉਹ ਵਿਧਾਇਕ ਸਾਹਿਬ ਦੇ ਫਰਜ਼ੰਦ ਹੈ, ਉਹਨਾਂ ਨੂੰ ਅਲਾਓ ਹੈ। ਕਹਿੰਦੇ ਦਲਜੀਤ ਦਾ ਗਾਣਾ ਵਾਕਿਆ ਹੀ ਫਿਰ ਢੁਕਦਾ, ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ ਉੱਥੇ ਜੱਟ ਫਾਇਰ ਕਰਦਾ, ਮਤਲਬ ਕਿ ਕਾਕਾ ਸਾਹਿਬ ਫਾਇਰ ਕਰ ਸਕਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਾ ਲਈ। ਕੋਈ ਹਾਦਸਾ ਹੋ ਜੇ ਕਿ ਉਦੋਂ ਤੁਸੀਂ ਜਾਗੋਗੇ, ਜਾਂ ਅੱਜ ਇਹਨਾਂ ਨੂੰ ਸ਼ਹਿ ਦੇ ਰਹੇ ਹੋ ਕਿ ਅੱਜ ਇਸ ਵਿਧਾਇਕ ਦੇ ਪੁੱਤਰ ਨੇ ਕੀਤਾ, ਕੱਲ ਦੂਸਰੇ ਵਿਧਾਇਕ ਦਾ ਪੁੱਤਰ ਵੀ ਇਹ ਕਰੇ, ਕਿ ਪੰਜਾਬ ਪੁਲਿਸ ਕੁਛ ਨਹੀਂ ਕਰੂਗੀ ਉਸ ਮਾਮਲੇ ਦੇ ਵਿੱਚ? ਵੱਡੇ ਸਵਾਲ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਤੇ ਉਹਨਾਂ ਦੇ ਪੁੱਤਰ ਉੱਪਰ ਖੜੇ ਹੋ ਰਹੇ ਆ। ਦੂਸਰੇ ਪਾਸੇ ਪੰਜਾਬ ਪੁਲਿਸ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ, ਆਖਰਕਾਰ ਖਾਸ ਆਦਮੀ ਕਿਉਂ ਬਣਾਇਆ ਜਾ ਰਿਹਾ? ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।